ਰਗੜਾ ਲਾਉਣ ਵਾਲੀ ਮਸ਼ੀਨ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ, ਆਪਣੇ ਆਪ ਰਗੜਾ ਲਾਉਂਦੀ ਆ, ਠੰਡੀ ਸ਼ਰਦਾਈ ਬਣਾਉਣ ਵਾਲੀ ਮਸ਼ੀਨ। ਮੁੱਲਾਪੁਰ ਦਾਖਾ, ਲੁਧਿਆਣਾ ਵੀਰ ਦਾ ਏਰੀਆ। ਨੰਬਰ ਸਕਰੀਨ ਤੇ ਆ, ਰੇਟ ਫੋਨ ਤੇ ਹੋ ਜਾਊਗਾ। ਇਸ ਨੰਬਰ ਤੇ ਵੀਰ ਨਾਲ ਤੁਸੀਂ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਪੂਰਾ 1 ਲੱਖ ਫਿਕਸ ਰੇਟ ਹੈ ਇਸ ਬੁਲਟ ਦਾ। ਜਿਵੇਂ ਦਾ ਬੁਲਟ ਫੋਟੋਆਂ 'ਚ, ਅਸਲ 'ਚ ਬਿਲਕੁਲ ਉਵੇਂ ਦਾ, ਜਮਾ ਸ਼ੋਰੂਮ ਕੰਡੀਸ਼ਨ, ਕੋਕਾ ਪੀਸ ਬੁਲਟ ਕਲਾਸਿਕ ਵਿਕਾਊ ਆ ਜੀ। ਸਕਰੀਨ ਤੇ ਵੇਖ ਰਹੇ ਹੋ, 2016 ਮਾਡਲ, ਸਾਰਾ ਓਰੀਜਨਲ, 29,000 ਕੰਪਨੀ ਰਿਕਾਰਡ ਚੱਲਿਆ, ਟਾਇਰ ਟੱਪਾ ਵਧੀਆ, ਆਲ ਵਰਕਿੰਗ। ਨੰਬਰ ਉੱਤਰਾਖੰਡ ਦਾ, ਐਨਓਸੀ ਮਿਲ ਜੂਗੀ। ਪਟਿਆਲਾ ਏਰੀਆ, 1 ਲੱਖ ਰੇਟ ਹੈ ਫਿਕਸ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। Bullet classic 2014 model, first owner, brand new condition ਹੈ, ਬੁਲਟ ਵਿਕਾਊ ਆ ਵੀਰੇ। ਸਾਰਾ ਓਰੀਜਨਲ ਏਜੰਸੀ ਰਿਕਾਰਡ, 18,000 ਚੱਲਿਆ, ਰੇਟ 1,15,000 ਆ। ਜੇ ਕਿਸੇ ਵੀਰ ਨੇ ਕਿਸ਼ਤਾਂ ਕਰਵਾਉਣੀਆਂ ਹੋਣਗੀਆਂ ਤਾਂ 50-60 ਹਜ਼ਾਰ ਦੇ ਕੇ ਕਿਸ਼ਤਾਂ ਵੀ ਹੋ ਜਾਣਗੀਆਂ, ਫਾਈਨਾਂਸ ਅਵੇਲੇਬਲ ਆ। ਬਾਕੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਪਟਿਆਲਾ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਰਗੜਾ ਲਾਉਣ ਵਾਲੀ ਮਸ਼ੀਨ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ, ਆਪਣੇ ਆਪ ਰਗੜਾ ਲਾਉਂਦੀ ਆ, ਠੰਡੀ ਸ਼ਰਦਾਈ ਬਣਾਉਣ ਵਾਲੀ ਮਸ਼ੀਨ। ਮੁੱਲਾਪੁਰ ਦਾਖਾ, ਲੁਧਿਆਣਾ ਵੀਰ ਦਾ ਏਰੀਆ। ਨੰਬਰ ਸਕਰੀਨ ਤੇ ਆ, ਰੇਟ ਫੋਨ ਤੇ ਹੋ ਜਾਊਗਾ। ਇਸ ਨੰਬਰ ਤੇ ਵੀਰ ਨਾਲ ਤੁਸੀਂ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।